ਮੈਂ ਡਾਕਟਰ ਦਸਿੰਦਰ ਕਾਲਖ ਪੰਜਾਬ ਪ੍ਰਦਾਨ ਮੈਡੀਕਲ ਪ੍ਰੈਕটিশਨਰ ਐਸੋਸੀਏਸ਼ਨ 295 ਪੰਜਾਬ ਆ ਅਸੀਂ ਨੌਲੀਵਾਰ ਦੇ ਚੱਲ ਰਹੇ ਕਿਸਾਨੀ ਸੰਘਰਸ਼ ਦੇ ਵਿੱਚ ਸਮਰਥਨ ਕਰਨ ਲੱਗੇ ਆ ਤੇ ਮੇਰੇ ਨਾਲ ਜਿੱਥੇ ਸਾਡੀ ਪੰਜਾਬ ਦੀ ਪੂਰੀ ਕਮੇਟੀ ਆ ਜਿਹਦੇ ਵਿੱਚ ਡਾਕਟਰ ਬਲਕਾਸ਼ ਸਿੰਘ ਜੀ ਸਰਪਸ ਪੰਜਾਬ ਡਾਕਟਰ ਦਦਾਸ ਸਿੰਘ ਦੀ ਮੁਖਸਰ ਆਰਗੇਨਾਈਜ਼ਰ ਸਕੱਤਰ ਪੰਜਾਬ ਮਰਦਨਜ਼ਾਰ ਸਿੰਘ ਜੀ ਚਾਹੇ ਸਾਹਿਬ ਜਿਹੜੇ ਲੀਗਲ ਅਡਵਾਈਜ਼ਰ ਨੇ ਪੰਜਾਬ ਦੇ ਔਰ ਡਾਕਟਰ ਰੁੱਤਮ ਸਿੰਘ ਜੀ ਮਹੋਰ ਨਾਲ ਜਿਹੜੇ ਮੀਤ ਪ੍ਰਧਾਨ ਨੇ ਡਾਕਟਰ ਸ਼ਿਵ ਕੁਸ਼ ਸਿੰਘ ਦੀ ਸੰਧੂ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਡਾਕਟਰ ਹਾਕਮ ਸਿੰਘ ਜੀ ਜਿਹੜੇ ਪਟਿਆਲਾ ਤੋਂ ਨੇ ਡਾਕਟਰ ਮਾਨ ਹੁਣੇ ਤੇ ਪਖਵਕ ਜ਼ਿਲ੍ਹਾ ਦੇ ਔਰ ਡਾਕਟਰ ਸੁਖਚਾਨ ਸਿੰਘ ਜੀ ਬਰਾੜ ਜਿਹੜੇ ਜਨਕ ਸੈਕਟਰੀ ਪੰਜਾਬ ਨੇ ਤੇ ਇਹਨਾਂ ਦੇ ਨਾਲ ਹੀ ਸਾਡੇ ਬਠਿੰਡਾ ਤੋਂ ਸਾਥੀ ਜ਼ਿਲ੍ਹਾ ਪ੍ਰਧਾਨ ਗਿਆਨ ਸਿੰਘ ਜੀ ਤੇ ਹੋਰ ਸਤਿਕਾਰਯੋਗ ਸਾਥੀ ਜਿਹੜੇ ਮੇਰੇ ਨਾਲ ਨੇ ਅੱਜ ਪਟਿਆਲਾ ਜ਼ਿਲ੍ਹਾ ਜ਼ਿਲ੍ਹਾ ਲੁਧਿਆਣਾ ਜ਼ਿਲ੍ਹਾ ਬਰਨਾਲਾ ਤੇ ਨਾਲ ਹੀ ਮਾਨਸਾ ਫਰੀਦਕੋਟ ਬਠਿੰਡਾ ਸ੍ਰੀ ਮੁਕਤਸਰ ਸਾਹਿਬ ਤੇ ਇਹਨਾਂ ਦੇ अनेका ਸੰਥੀ ਵੇ ਜਿਹੜੇ ਸਾਡੇ ਨਾਲ ਨੇ ਹਰਦੀਪੁੰਨੀ ਨੇ ਮਾਨਸਾ ਤੋਂ ਜ਼ਿਲ੍ਹਾ ਪ੍ਰਧਾਨ ਤੇ ਮੈਂ ਅੱਜ ਦੇ ਸੰਗਠਨ ਦੇ ਵਿੱਚ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਪੰਜਾਬ ਦੀ ਜਿਹੜੀ ਸਰਮੌਰ ਜਥੇਬੰਦੀ ਹੈ 295 ਪੰਜਾਬ ਇਹ ਸਾਰੇ ਲੀਡਰਸ਼ਿਪ ਜਿਹੜੀ ਉੱਤੇ ਮੌਜੂਦ ਆ ਇਹਨਾਂ ਨੇ ਹਮੇਸ਼ਾ ਹੱਕ ਤੇ ਸੱਚ ਦੇ ਵਿੱਚ ਖੜੇ ਨੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜੇ ਨੇ ਜਿੱਥੇ ਆਪਣੇ ਮੰਗਾਂ ਬਾਰੇ ਤੇ ਸਰਕਾਰ ਦੇ ਨਾਲ ਪਟਿਆਲਾ ਰੈਲੀ ਜਿਸ ਤਰ੍ਹਾਂ ਜਿੰਮੀ ਚੋਣ ਤੇ ਤਕੜਾ ਰੋ ਕਰਕੇ ਮੁੱਖ ਮੰਤਰੀ ਨੇ ਝੁਕਾਇਆ ਉਥੇ ਅੱਜ ਅਸੀਂ ਜਿਹੜੇ ਸਾਰੇ ਸਤਿਕਾਰਯੋਗ ਨੇ ਆਗੂ ਡੇਲੇਵਾਲ ਸਾਹਿਬ ਜੋ ਮੰਨ ਵਰਤ ਦੇ ਬੈਠੇ ਨੇ 15-20 ਦਿਨ ਤੋਂ ਲਗਾਤਾਰ ਔਰ 21 ਦਿਨ ਤੋਂ ਲਗਾਤਾਰ ਬੈਠੇ ਨੇ ਉਥੇ ਅੱਜ ਅਸੀਂ ਪੰਜਾਬ ਦੀ ਬਾਡੀ ਵਾਲਾ ਫੈਸਲਾ ਕੀਤਾ ਕਿ ਉਥੇ ਜਾ ਕੇ ਅਸੀਂ ਜਿੱਥੇ ਅਸੀਂ ਸੇਵਾਵਾਂ ਦੇਣੀਆਂ ਨੇ ਪ੍ਰਾਈਮਰੀਕਲ ਕੈਂਪ ਲਾਉਣੇ ਨੇ ਉਥੇ ਅੱਜ ਤੋਂ ਬਾਅਦ ਅਸੀਂ ਪੂਰੇ ਜਿੰਨੇ ਦਿਨ ਤਰ੍ਹਾਂ ਚੱਲੂਗਾ ਸਾਰੇ ਵਕਫਾਕ ਜ਼ਿਲ੍ਹਿਆਂ ਦੀਆਂ ਡਿਊਟੀਆਂ ਲਾ ਕੇ ਉਸ ਤਰ੍ਹਾਂ ਇਸ ਬਰੋਲਾਵਾਂਗੇ ਤੇ ਸਰਕਾਰ ਨੂੰ ਮੋਦੀ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੇ ਆ ਕਿ ਜਲਦ ਜਲਦ ਜਿਹੜਾ ਹੈਗਾ ਮੰਗਾ ਨੇ ਕਿਸਾਨੀ ਸੰਘਰਸ਼ਦਾਨ ਉਹ ਆਮ ਮਜ਼ਦੂਰਾਂ ਦੀਆਂ ਮੰਗਾ ਨੇ ਕਿਸਾਨਾਂ ਦੀਆਂ ਹੱਕੀ ਮੰਗਾ ਨੇ ਉਹਨੂੰ ਪੂਰਾ ਕੀਤਾ ਜਾਵੇ ਅਗਰ ਇਹ ਨਹੀਂ ਪੂਰਾ ਕੀਤਾ ਕਿ ਆਉਣ ਵਾਲੇ ਸਮੇਂ ਤੇ ਜਿਹੜੇ ਆਮ ਲੋਕ ਨੇ ਉਹ ਇੱਥੇ ਪਹੁੰਚਣਗੇ ਜਿੱਥੇ ਪਹਿਲਾਂ ਪਹੁੰਚ ਰਹੇ ਨੇ ਵੱਡੀ ਚਾੜ ਵਿੱਚ ਸਮੇਤ ਰਸਾਲਾ ਦਾ ਧੰਨਵਾਦ ਕਰਦਾ ਮੈਡੀਕਲ ਪ੍ਰੈਕਟਿਸਰ ਨੇ ਅਸਿਸਰ ਪੰਜਾਬ ਵੱਲੋਂ 295 ਵੱਲੋਂ ਕਿ ਅਸੀਂ ਲਗਾਤਾਰ ਹੱਕ ਤੇ ਸੱਚ ਦੇ ਵਿੱਚਾਂ ਜ਼ਬਰ ਤੇ ਜ਼ੁਲਮ ਦੇ ਖਿਲਾਫ ਅ ਲੜੇ ਆ ਤੇ ਲੜਦੇ ਵੀ ਰਹਿਾਂਗੇ ਹਮੇਸ਼ਾ ਸਾਥ ਦੇਵਾਂਗੇ ਸਾਰੇ ਹੀ ਤਰ੍ਹਾਂ ਦਾ ਸੋ ਧੰਨਵਾਦ ਸਾਥੀਓ ਜੈ ਜਨਤਾ ਜੈ ਸੰਰਸ ਜਿੱਤ ਲੜ ਦੇ ਲੋਕਾਂ ਦੀ ਮੈਡੀਕਲ ਪ੍ਰੈਕਟਿਸ ਪੰਜਾਬ ਜਿੰਦਾਬਾਦ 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 ਹੱਕਾਂ ਲਈ ਜੋ ਲੜਦੇ ਲੋਕ ਜਿੱਲਾ ਕੋਣੀ ਕਰਦੇ ਲੋਕ ਹੱਕਾਂ ਲਈ ਜੋ ਲੜਦੇ ਲੋਕ ਜਿੱਲਾ ਕੋਣੀ ਕਰਦੇ ਲੋਕ ਐਮ ਪੀ ਸੋਪ 95 ਪੰਜਾਬ ਜਿੰਦਾਬਾਦ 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 ਧੰਨਵਾਦ ਸਭ